ਗੱਲ ਕਰਾਂਗੇ ਅਸੀਂ ਅੱਜ ਫਿਲਮ ਧੂਮ ਦੇ ਬਾਰੇ। ਧੂਮ ਫਿਲਮ ਜਿਹੜੀ ਕਿ ਦੋ ਹਜ਼ਾਰ ਚਾਰ ਦੇ ਵਿੱਚ ਸਭ ਤੋਂ ਪਹਿਲਾਂ ਆਈ ਸੀ ਔਰ ਇਸ ਫਿਲਮ ਨੂੰ ਜੋ ਹੈ ਯਸ਼ਰਾਜ ਫਿਲਮ ਦੇ ਵੱਲੋਂ ਜਿਹੜਾ ਹੈ ਆਨਰ ਕੀਤਾ ਗਿਆ, ਯਾਨੀ ਕਿ ਉਹਨਾਂ ਨੇ ਹੀ ਸਾਰਾ ਖਰਚਾ ਕੀਤਾ। ਪ੍ਰੋਡਕਸ਼ਨ ਹਾਊਸ ਦੀ ਅਗਰ ਗੱਲ ਕਰੀਏ ਜਾਂ ਫਿਰ ਕ੍ਰੀਏਟ ਕਰੀਏ ਤਾਂ ਆਦਿੱਤਿਆ ਚੋਪੜਾ ਨੇ ਕ੍ਰੀਏਟ ਕੀਤੀ ਤੇ ਜਿਹੜਾ ਧੂਮ ਦਾ ਕੰਮ ਸੀਗਾ ਬਹੁਤ ਲੋਕਾਂ ਨੂੰ ਪਸੰਦ ਆਇਆ ਦੋ ਹਜ਼ਾਰ ਚਾਰ ਦੇ ਵਿੱਚ। ਉਸ ਤੋਂ ਬਾਅਦ ਅਗਰ ਗੱਲ ਕਰੀਏ Dhoom ਦੋ ਦੀ ਤੇ Dhoom ਦੋ ਦੇ ਵਿੱਚ ਜਿਹੜਾ ਹੈ ਦੋ ਹਜ਼ਾਰ ਛੇ ਦੇ ਵਿੱਚ ਆਈ ਔਰ ਇਸ ਫਿਲਮ ਨੂੰ ਵੀ ਓਨਾ ਹੀ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ, ਕਿਉਂਕਿ ਅਕਸਰ ਜਦੋਂ ਪਹਿਲਾ ਪਾਰਟ ਇੰਨਾ ਜ਼ਿਆਦਾ ਲਾਈਕ ਕੀਤਾ ਜਾਂਦਾ, ਪਸੰਦ ਕੀਤਾ ਜਾਂਦਾ, ਉਸ ਦੇ ਸੀਰੀਜ਼ ਦੇ ਬਾਰੇ ਜ਼ਰੂਰ ਜਿਹੜੀ ਟੀਮ ਆ ਉਹ ਜ਼ਰੂਰ ਸੋਚਦੀ ਹੈ। ਔਰ ਧੂਮ ਤੋਂ ਬਾਅਦ Dhoom ਦੋ ਜੋ ਹੈ ਉਹ ਦੋ ਹਜ਼ਾਰ ਛੇ ਦੇ ਵਿੱਚ ਆਈ ਔਰ Dhoom ਤਿੰਨ ਦੀ ਅਗਰ ਗੱਲ ਕਰੀਏ ਦੋ ਹਜ਼ਾਰ ਤੇਰਾਂ ਦੇ ਵਿੱਚ ਅਸੀਂ ਉਸ ਨੂੰ ਦੇਖਿਆ। ਜਿਹੜੀ ਵੀ ਕਾਸਟ ਇਸ ਫਿਲਮ ਦੇ ਵਿੱਚ ਕੰਮ ਕੀਤਾ, ਬਾ ਕਮਾਲ ਕੰਮ ਕੀਤਾ ਔਰ ਚੰਗੀ ਰੇਟਿੰਗ ਦੇ ਨਾਲ ਇਸ ਫਿਲਮ ਨੂੰ ਜੋ ਹੈ ਪਿਆਰ ਮਿਲਿਆ। ਲੇਕਿਨ ਹੁਣ ਤੁਹਾਨੂੰ ਦੱਸ ਦਿੰਦੇ ਹਾਂ, ਘੱਟੋ ਘੱਟ ਵੀ ਇਹ ਫਿਲਮ ਜਿਹੜੀ ਹੁਣ ਤੇਰਾਂ ਚੌਦਾਂ ਸਾਲ ਦੇ ਬਾਅਦ Dhoom ਚਾਰ, Dhoom ਚਾਰ ਦੇ ਵਿੱਚ Ranbir Kapoor ਸਾਨੂੰ ਨਜ਼ਰ ਆ ਸਕਦੇ ਨੇ ਲੀਡ ਤੇ ਕੰਮ ਕਰਦੇ ਹੋਏ Dhoom ਚਾਰ ਦੇ ਵਿੱਚ। ਔਰ ਸਕ੍ਰਿਪਟ ਐਂਡ ਸਕਰੀਨ ਪਲੇ ਜਿਹੜਾ ਲੌਕ ਹੋ ਚੁੱਕਿਆ ਹੈ। ਸ਼ੂਟਿੰਗ ਜਿਹੜੀ ਅਪ੍ਰੈਲ ਛੱਬੀ ਤੋਂ ਜਿਹੜੀ ਇਹ ਸ਼ੁਰੂ ਹੋ ਜਾਣੀ ਹੈ। ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਫਿਲਮ ਜਿਹੜੀ ਆ ਅਸੀਂ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਦੇਖੀ ਔਰ ਇਸ ਫਿਲਮ ਨੂੰ ਇੰਨਾ ਜ਼ਿਆਦਾ ਪਿਆਰ ਮਿਲਿਆ ਤੇ Dhoom ਚਾਰ ਦਾ ਹੁਣ ਬੇਸਬਰੀ ਨਾਲ ਹਰ ਕੋਈ ਇੰਤਜ਼ਾਰ ਕਰ ਰਿਹਾ। ਤੇ ਇਸ ਫਿਲਮ ਦੇ ਅਗਰ ਸਟਾਰ ਕਾਸਟ ਦੀ ਗੱਲ ਕਰੀਏ, ਪਹਿਲਾਂ Abhishek Bachchan ਸੀ, ਉਦੇ ਚੋਪੜਾ, ਬੜੀ ਕਾਪਸ ਤੇ John Abraham, ਈਸ਼ਾ ਦਿਓਲ, ਰਿਮੀ ਸੇਨ। Dhoom ਦੋ ਦੀ ਅਗਰ ਗੱਲ ਕਰੀਏ, Dhoom ਦੋ ਦੇ ਵਿੱਚ ਹਰਿਤਿਕ ਰੋਸ਼ਨ, ਐਸ਼ਵਰਿਆ ਰਾਏ ਬੱਚਨ, ਬਿਪਾਸ਼ਾ ਬਾਸੂ। ਸੋ ਅਗਰ Dhoom ਤਿੰਨ ਦੀ ਗੱਲ ਕਰੀਏ, ਆਮਿਰ ਖਾਨ, ਕੈਟਰੀਨਾ ਕੈਫ ਤੇ ਨਾਲ ਦੀ ਨਾਲ ਹੋਰ ਸਪੋਰਟਿੰਗ ਰੋਲਸ। ਤੇ ਹੁਣ Ranbir Kapoor ਦੇ ਨਾਲ ਕਿਹੜੀ ਕੋ ਐਕਟਰਸ ਉਹਨਾਂ ਦੀ ਨਜ਼ਰ ਆਏਗੀ, ਇਸ ਦੇ ਬਾਰੇ ਹਜੇ ਕੋਈ ਵੀ ਅਪਡੇਟ ਨਹੀਂ ਆਈ ਹੈ। ਲੇਕਿਨ ਯੈਸ, ਇਹ ਫਿਲਮ ਜਿਹੜੀ ਜਲਦ ਅਦਿੱਤਿਆ ਚੋਪੜਾ ਦੇ ਵੱਲੋਂ ਜਿਹੜੀ ਪ੍ਰੋਡਿਊਸ ਕੀਤੀ ਜਾ ਰਹੀ ਹੈ ਤੇ ਸਕਰੀਨ ਰਾਈਟਿੰਗ ਅਗਰ ਕੀਤੀ ਕਿਸੇ ਨੇ ਤਾਂ ਵਿਜੇ ਕ੍ਰਿਸ਼ਨਾਚਾਰਿਆ, ਅਦਿੱਤਿਆ ਚੋਪੜਾ। ਨਾਲ ਦੀ ਨਾਲ ਡਾਇਰੈਕਟਰ ਜਿਹੜੇ ਪਹਿਲੇ ਸੀਗੇ ਇਹਨਾਂ ਦੀ ਫਿਲਮਾਂ ਦੀ, ਧੂਮ ਤੇ Dhoom ਦੋ ਦੇ ਸੰਜੇ ਤੇ Dhoom ਤਿੰਨ ਦੇ ਵਿਜੇ ਕ੍ਰਿਸ਼ਨਾਚਾਰਿਆ। ਹੁਣ ਕੌਣ ਇਹਨਾਂ ਨੂੰ ਡਾਇਰੈਕਟ ਕਰੇ, ਇਸ ਦੇ ਬਾਰੇ ਵੀ ਹਜੇ ਤੱਕ ਕੋਈ ਅਪਡੇਟ ਨਹੀਂ ਹੈ। ਲੇਕਿਨ ਯੈਸ, ਇਹ ਫਿਲਮ ਜਿਹੜੀ ਅਪ੍ਰੈਲ ਦੇ ਵਿੱਚ ਸ਼ੂਟ ਹੋ ਜਾਏਗੀ, ਕਿਉਂਕਿ ਇਸ ਦੀ ਸਕ੍ਰਿਪਟ ਵਗੈਰਾ ਉਹ ਸਾਰਾ ਕੁਝ ਲੌਕ ਹੋ ਚੁੱਕਾ ਹੈ। ਤੇ ਇਸ ਦੇ ਨਾਲ ਲੋਕਾਂ ਦੇ ਜਿਹੜੇ ਕਮੈਂਟਸ ਆ ਰਹੇ ਨੇ ਕਿ ਆਲਿਆ ਭੱਟ ਹੋਣੀ ਚਾਹੀਦੀ ਹੈ, ਕਿਉਂਕਿ ਆਲਿਆ ਭੱਟ ਦੇ ਨਾਲ Ranbir Kapoor ਨੂੰ ਸਕਰੀਨ ਸ਼ੇਅਰ ਕੀਤੇ ਬਹੁਤ ਟਾਈਮ ਹੋ ਗਿਆ। ਸੋ ਇਹਨਾਂ ਨੂੰ ਵੱਡੇ ਪਰਦੇ ਤੇ ਦੇਖਣਾ, ਇੱਕ ਉਹ ਫਰੈਂਚਾਈਜ਼ੀ ਜਿਹੜੀ ਬਹੁਤ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਉਸ ਦੇ ਹੀ ਚੌਥੇ ਪਾਰਟ ਦੇ ਵਿੱਚ। ਸੋ ਦੇਖਣਾ ਬਹੁਤ ਖਾਸ ਹੋਵੇਗਾ ਕਿ Dhoom ਚਾਰ ਦੇ ਵਿੱਚ Ranbir Kapoor ਦੇ ਆਪੋਜ਼ਿਟ ਕਿਹੜੀ ਐਕਟਰੈਸ ਨਜ਼ਰ ਆਏਗੀ। ਗੱਲ ਕਰਾਂਗੇ ਅਸੀਂ ਅੱਜ ਫਿਲਮ ਧੂਮ ਦੇ ਬਾਰੇ। ਧੂਮ ਫਿਲਮ ਜਿਹੜੀ ਕਿ ਦੋ ਹਜ਼ਾਰ ਚਾਰ ਦੇ ਵਿੱਚ ਸਭ ਤੋਂ ਪਹਿਲਾਂ ਆਈ ਸੀ ਔਰ ਇਸ ਫਿਲਮ ਨੂੰ ਜੋ ਹੈ ਯਸ਼ਰਾਜ ਫਿਲਮ ਦੇ ਵੱਲੋਂ ਜਿਹੜਾ ਹੈ ਆਨਰ ਕੀਤਾ ਗਿਆ, ਯਾਨੀ ਕਿ ਉਹਨਾਂ ਨੇ ਹੀ ਸਾਰਾ ਖਰਚਾ ਕੀਤਾ। ਪ੍ਰੋਡਕਸ਼ਨ ਹਾਊਸ ਦੀ ਅਗਰ ਗੱਲ ਕਰੀਏ ਜਾਂ ਫਿਰ ਕ੍ਰੀਏਟ ਕਰੀਏ ਤਾਂ ਆਦਿੱਤਿਆ ਚੋਪੜਾ ਨੇ ਕ੍ਰੀਏਟ ਕੀਤੀ ਤੇ ਜਿਹੜਾ ਧੂਮ ਦਾ ਕੰਮ ਸੀਗਾ ਬਹੁਤ ਲੋਕਾਂ ਨੂੰ ਪਸੰਦ ਆਇਆ ਦੋ ਹਜ਼ਾਰ ਚਾਰ ਦੇ ਵਿੱਚ। ਉਸ ਤੋਂ ਬਾਅਦ ਅਗਰ ਗੱਲ ਕਰੀਏ Dhoom ਦੋ ਦੀ ਤੇ Dhoom ਦੋ ਦੇ ਵਿੱਚ ਜਿਹੜਾ ਹੈ ਦੋ ਹਜ਼ਾਰ ਛੇ ਦੇ ਵਿੱਚ ਆਈ ਔਰ ਇਸ ਫਿਲਮ ਨੂੰ ਵੀ ਓਨਾ ਹੀ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ, ਕਿਉਂਕਿ ਅਕਸਰ ਜਦੋਂ ਪਹਿਲਾ ਪਾਰਟ ਇੰਨਾ ਜ਼ਿਆਦਾ ਲਾਈਕ ਕੀਤਾ ਜਾਂਦਾ, ਪਸੰਦ ਕੀਤਾ ਜਾਂਦਾ, ਉਸ ਦੇ ਸੀਰੀਜ਼ ਦੇ ਬਾਰੇ ਜ਼ਰੂਰ ਜਿਹੜੀ ਟੀਮ ਆ ਉਹ ਜ਼ਰੂਰ ਸੋਚਦੀ ਹੈ। ਔਰ ਧੂਮ ਤੋਂ ਬਾਅਦ Dhoom ਦੋ ਜੋ ਹੈ ਉਹ ਦੋ ਹਜ਼ਾਰ ਛੇ ਦੇ ਵਿੱਚ ਆਈ ਔਰ Dhoom ਤਿੰਨ ਦੀ ਅਗਰ ਗੱਲ ਕਰੀਏ ਦੋ ਹਜ਼ਾਰ ਤੇਰਾਂ ਦੇ ਵਿੱਚ ਅਸੀਂ ਉਸ ਨੂੰ ਦੇਖਿਆ। ਜਿਹੜੀ ਵੀ ਕਾਸਟ ਇਸ ਫਿਲਮ ਦੇ ਵਿੱਚ ਕੰਮ ਕੀਤਾ, ਬਾ ਕਮਾਲ ਕੰਮ ਕੀਤਾ ਔਰ ਚੰਗੀ ਰੇਟਿੰਗ ਦੇ ਨਾਲ ਇਸ ਫਿਲਮ ਨੂੰ ਜੋ ਹੈ ਪਿਆਰ ਮਿਲਿਆ। ਲੇਕਿਨ ਹੁਣ ਤੁਹਾਨੂੰ ਦੱਸ ਦਿੰਦੇ ਹਾਂ, ਘੱਟੋ ਘੱਟ ਵੀ ਇਹ ਫਿਲਮ ਜਿਹੜੀ ਹੁਣ ਤੇਰਾਂ ਚੌਦਾਂ ਸਾਲ ਦੇ ਬਾਅਦ Dhoom ਚਾਰ, Dhoom ਚਾਰ ਦੇ ਵਿੱਚ Ranbir Kapoor ਸਾਨੂੰ ਨਜ਼ਰ ਆ ਸਕਦੇ ਨੇ ਲੀਡ ਤੇ ਕੰਮ ਕਰਦੇ ਹੋਏ Dhoom ਚਾਰ ਦੇ ਵਿੱਚ, ਔਰ ਸਕ੍ਰਿਪਟ ਐਂਡ ਸਕਰੀਨ ਪਲੇ ਜਿਹੜਾ ਲੌਕ ਹੋ ਚੁੱਕਿਆ ਹੈ। ਸ਼ੂਟਿੰਗ ਜਿਹੜੀ ਅਪ੍ਰੈਲ ਛੱਬੀ ਤੋਂ ਜਿਹੜੀ ਇਹ ਸ਼ੁਰੂ ਹੋ ਜਾਣੀ ਹੈ। ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਫਿਲਮ ਜਿਹੜੀ ਆ ਅਸੀਂ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਦੇਖੀ ਔਰ ਇਸ ਫਿਲਮ ਨੂੰ ਇੰਨਾ ਜ਼ਿਆਦਾ ਪਿਆਰ ਮਿਲਿਆ ਤੇ Dhoom ਚਾਰ ਦਾ ਹੁਣ ਬੇਸਬਰੀ ਨਾਲ ਹਰ ਕੋਈ ਇੰਤਜ਼ਾਰ ਕਰ ਰਿਹਾ। ਤੇ ਇਸ ਫਿਲਮ ਦੇ ਅਗਰ ਸਟਾਰ ਕਾਸਟ ਦੀ ਗੱਲ ਕਰੀਏ, ਪਹਿਲਾਂ Abhishek Bachchan ਸੀ, ਉਦੇ ਚੋਪੜਾ, ਬੜੀ ਕਾਪਸ ਤੇ John Abraham, ਈਸ਼ਾ ਦਿਓਲ, ਰਿਮੀ ਸੇਨ। Dhoom ਦੋ ਦੀ ਅਗਰ ਗੱਲ ਕਰੀਏ, Dhoom ਦੋ ਦੇ ਵਿੱਚ ਹਰਿਤਿਕ ਰੋਸ਼ਨ, ਐਸ਼ਵਰਿਆ ਰਾਏ ਬੱਚਨ, ਬਿਪਾਸ਼ਾ ਬਾਸੂ। ਸੋ ਅਗਰ Dhoom ਤਿੰਨ ਦੀ ਗੱਲ ਕਰੀਏ, ਆਮਿਰ ਖਾਨ, ਕੈਟਰੀਨਾ ਕੈਫ ਤੇ ਨਾਲ ਦੀ ਨਾਲ ਹੋਰ ਸਪੋਰਟਿੰਗ ਰੋਲਸ। ਤੇ ਹੁਣ Ranbir Kapoor ਦੇ ਨਾਲ ਕਿਹੜੀ ਕੋ ਐਕਟਰਸ ਉਹਨਾਂ ਦੀ ਨਜ਼ਰ ਆਏਗੀ, ਇਸ ਦੇ ਬਾਰੇ ਹਜੇ ਕੋਈ ਵੀ ਅਪਡੇਟ ਨਹੀਂ ਆਈ ਹੈ। ਲੇਕਿਨ ਯੈਸ, ਇਹ ਫਿਲਮ ਜਿਹੜੀ ਜਲਦ ਅਦਿੱਤਿਆ ਚੋਪੜਾ ਦੇ ਵੱਲੋਂ ਜਿਹੜੀ ਪ੍ਰੋਡਿਊਸ ਕੀਤੀ ਜਾ ਰਹੀ ਹੈ ਤੇ ਸਕਰੀਨ ਰਾਈਟਿੰਗ ਅਗਰ ਕੀਤੀ ਕਿਸੇ ਨੇ ਤਾਂ ਵਿਜੇ ਕ੍ਰਿਸ਼ਨਾਚਾਰਿਆ, ਅਦਿੱਤਿਆ ਚੋਪੜਾ। ਨਾਲ ਦੀ ਨਾਲ ਡਾਇਰੈਕਟਰ ਜਿਹੜੇ ਪਹਿਲੇ ਸੀਗੇ ਇਹਨਾਂ ਦੀ ਫਿਲਮਾਂ ਦੀ, Dhoom ਤੇ Dhoom ਦੋ ਦੇ ਸੰਜੇ ਤੇ Dhoom ਤਿੰਨ ਦੇ ਵਿਜੇ ਕ੍ਰਿਸ਼ਨਾਚਾਰਿਆ। ਹੁਣ ਕੌਣ ਇਹਨਾਂ ਨੂੰ ਡਾਇਰੈਕਟ ਕਰੇ, ਇਸ ਦੇ ਬਾਰੇ ਵੀ ਹਜੇ ਤੱਕ ਕੋਈ ਅਪਡੇਟ ਨਹੀਂ ਹੈ। ਲੇਕਿਨ ਯੈਸ, ਇਹ ਫਿਲਮ ਜਿਹੜੀ ਅਪ੍ਰੈਲ ਦੇ ਵਿੱਚ ਸ਼ੂਟ ਹੋ ਜਾਏਗੀ ਕਿਉਂਕਿ ਇਸ ਦੀ ਸਕ੍ਰਿਪਟ ਵਗੈਰਾ ਉਹ ਸਾਰਾ ਕੁਝ ਲੌਕ ਹੋ ਚੁੱਕਾ ਹੈ। ਤੇ ਇਸ ਦੇ ਨਾਲ ਲੋਕਾਂ ਦੇ ਜਿਹੜੇ ਕਮੈਂਟਸ ਆ ਰਹੇ ਨੇ ਕਿ ਆਲਿਆ ਭੱਟ ਹੋਣੀ ਚਾਹੀਦੀ ਹੈ, ਕਿਉਂਕਿ ਆਲਿਆ ਭੱਟ ਦੇ ਨਾਲ Ranbir Kapoor ਨੂੰ ਸਕਰੀਨ ਸ਼ੇਅਰ ਕੀਤੇ ਬਹੁਤ ਟਾਈਮ ਹੋ ਗਿਆ। ਸੋ ਇਹਨਾਂ ਨੂੰ ਵੱਡੇ ਪਰਦੇ ਤੇ ਦੇਖਣਾ, ਇੱਕ ਉਹ ਫਰੈਂਚਾਈਜ਼ੀ ਜਿਹੜੀ ਬਹੁਤ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਉਸ ਦੇ ਹੀ ਚੌਥੇ ਪਾਰਟ ਦੇ ਵਿੱਚ। ਸੋ ਦੇਖਣਾ ਬਹੁਤ ਖਾਸ ਹੋਵੇਗਾ ਕਿ Dhoom ਚਾਰ ਦੇ ਵਿੱਚ Ranbir Kapoor ਦੇ ਆਪੋਜ਼ਿਟ ਕਿਹੜੀ ਐਕਟਰੈਸ ਨਜ਼ਰ ਆਏਗੀ।